اڏاڻ پيار پيار ملي نه ٿيندي نه واري ٿو ٽوڙي وڃي ٽوڙي وڃي ڇا توهان کي چاهيو آهي اڄ اڄ اندر رشتو مان نه وٺندو آهي ۽ راجي هم تو هم پنهنجي ਦੇ ਵਿੱਚ ਬੱਸ ਰੂਟ ਚਲਾਉਣ ਦੀ ਮੰਗ ਸੀ ਲੈਰੇ ਦੇ ਲੋਕਾਂ ਨੇ ਤੇ ਆਸ-ਪਾਸ ਦੇ ਸਾਰੇ ਇਲਾਕੇ ਦੇ ਸੋ ਮੈਂ ਧੰਨਵਾਦ ਕਰਦਾ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀਪਮਾਨ ਦਾ ਸਾਡੇ ਟਰਾਂਸਪੋਰਟ ਮੰਤਰੀ ਸਤਾਲ ਲਾਲ ਜੀ ਸਿੰਘ ਦੀ ਪੋਲਰ ਤੇ ਚੇਅਰਮੈਨ आईआरटीसी रणजोत सिंह हडाना जी ਜਿਨ੍ਹਾਂ ਨੇ ਇਲਾਕੇ ਦੀ ਮੰਗ ਮੇਰੀ ਬੇਨਤੀ ਦੇ ਉੱਤੇ ਪ੍ਰਵਾਨ ਕੀਤੀ ਹੈ ਉਹਨਾਂ ਲਹਿਰੇ ਤੋਂ ਡੇਲੀ ਇਹ ਬੱਸ ਹੈ ਜਿਹੜੀ ਜਿਹੜੀ ਲਹਿਰਾ ਤੋਂ ਖੁਸ਼ਿਆਰਪੁਰ ਹੈ ਇਹ 6:45 ਮਿੰਟ ਤੇ ਲਹਿਰੇ ਤੋਂ ਚੱਲੇਗੀ ਤੇ 7:35 ਤੇ ਸੁਨਾਮ ਪਹੁੰਚਣਾ ਨੇ 9:12 ਤੇ ਇਸਨੇ ਸੰਗੁਰ ਪਹੁੰਚਣਾ ਤੇ 12:03 ਤੇ ਲੁਧਿਆਣਾ ਪਹੁੰਚਣਾ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਪਹੁੰਚ ਕੇ ਉੱਥੋਂ 2:37 ਤੇ ਇਹ ਵਾਪਸ ਚੱਲੇਗੀ ਤੇ ਇਹ 7:35 ਤੇ ਸੁਨਾਮ ਤੇ ਉਸ ਤੋਂ ਬਾਅਦ ਕਰੀਬ 8:00 ਇਹ ਰਾਤ ਨੂੰ ਬਸ ਲਹਿਰੇ ਪਹੁੰਚੂਗੀ ਤੇ ਇਹਦਾ ਜਿਹੜਾ ਸਟਾਪੇਜ ਹੈ ਉਹ ਰਾਤ ਦਾ ਉਹ ਲਹਿਰੇ ਤੇ ਡੇਲੀ 422 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਦਹਿ ਕਰੀ ਸੋ ਇਸ ਦੇ ਨਾਲ ਜਿਹੜੇ ਵਪਾਰੀ ਲੋਕ ਸੀ ਉਹ ਕਈ ਵਾਰੀ ਉਧਰੋਂ ਆਉਣ ਦੀ ਦਿੱਕਤ ਹੁੰਦੀ ਸੀ ਤੇ ਇੱਥੋਂ ਕਹਿੰਦੇ ਸੀ ਸਮੇਂ ਨਾਲ ਪਹੁੰਚ ਨਹੀਂ ਸਕਦੇ ਤਾਂ ਉਹਨਾਂ ਦੀ ਬੜੀ ਪਰੇਸ਼ਾਨੀ ਸੀ ਸੋ ਇਹਦੇ ਵਾਸਤੇ ਚੱਲਣ ਨਾਲ ਇਹਨਾਂ ਦੀ ਦਿੱਕਤਾਂ ਜਿਹੜੀਆਂ ਦੂਰ ਹੋ ਗਈ ਤੇ ਦੂਜੀ ਬਸਾ ਜਿਹੜੀ ਮੌਨਿਕ ਤੋਂ ਖਨੌਰੀ ਖਨੌਰੀ ਤੋਂ ਮੌਨਿਕ ਇਹ ਵੀ ਵੱਡੀ ਮੰਗ ਸੀ ਕਿਉਂਕਿ ਬੱਚੇ ਸੀ ਜਿਹੜੇ ਉਹ ਪੜ੍ਹਾਈ ਦੇ ਟਾਈਮ ਦੇ ਸਮੇਂ ਉਹ ਪਹੁੰਚ ਨਹੀਂ ਸਕਦੇ ਸੀ ਸੋ ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀ ਸੋ ਇਹ ਬੱਸ ਹੈ ਜਿਹੜੀ ਖਨੌਰੀ ਤੋਂ ਸਵੇਰੇ 7:45 ਦੇ ਚੱਲੂਗੀ ਬਾਇਆ ਬਨਾਰਸੀ ਆਪਰ ਚੰਦੂ ਜਿਹੜੀ ਮੰਡ ਵੀ ਹੁੰਦਿਆ ਹੋਇਆ ਇਹ ਮੂਨਕ ਪਹੁੰਚੇਗੀ 9:00 ਫਿਰ ਮੂਨਕ ਤੋਂ ਇਹ ਵਾਪਸ ਹੈ ਜਿਹੜੀ ਤੇ ਖਨੌਰੀ ਨੂੰ ਚੱਲੇ ਸੋ ਇਨ੍ਹਾਂ ਪਿੰਡਾਂ ਦੇ ਵਿੱਚ ਬੱਸਾਂ ਦੇ ਰੂਟ ਦੀ ਬਹੁਤ ਵੱਡੀ ਕਮੀ ਸੀ ਜਾਂ ਦੂਜੇ ਸ਼ਬਦਾਂ 'ਚ ਮੈਂ ਇਹ ਕਹਾਂ ਕਿ ਇੱਥੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਬੱਸ ਸਰਵਿਸ ਹੈ ਹੀ ਨਹੀਂ ਸੀ ਮੈਨੂੰ ਪਤਾ ਹੈ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ ਮੈਂ ਉੱਥੇ ਵੋਟਾਂ ਮੰਗਣ ਲਈ ਗਿਆ ਸੀ ਤਾਂ ਸਾਡੇ ਪਿੰਡ ਨੇ ਹਰੀਗੜ ਗੇਲਾ ਮਹਾ ਸਿੰਘ ਆਲਾ ਢੂਲਣ ਮੰਡ ਵੀ ਇਹ ਸਾਰੇ ਜਿਹੜੇ ਪਿੰਡ ਸੀ ਤਾਂ ਮੈਨੂੰ ਉਸ ਸਮੇਂ ਹਰੀਗੜ ਗੇਲੇ ਪਿੰਡ ਦੇ ਵਿੱਚ ਲੋਕਾਂ ਕਿਹਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਬੱਸ ਨਹੀਂ ਚੱਲਦੀ ਤੇ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ ਤਾਂ ਐਡੀ ਵੱਡੀ ਉਹਨਾਂ ਦੀ ਪ੍ਰੋਬਲਮ ਸੀ ਮੈਂ ਉਸ ਸਮੇਂ ਹੱਸ ਕੇ ਕਿਹਾ ਦੀ ਮੈਂ ਕਹਾਂ ਵੀ ਰਿਸ਼ਤਿਆਂ ਦਾ ਤਾਂ ਮੈਨੂੰ ਪਤਾ ਨਹੀਂ ਬਸ ਅਸੀਂ ਥੋੜੇ ਚਲਾ ਦੇ ਮੰਤਰੀ ਸਾਹਿਬ ਬਸ ਚੱਲਣ ਨਾਲ ਜਿੱਤੇ ਸਾਡੀ ਸਰਕਾਰ ਬਣੀ ਤਾਂ ਮੈਂ ਤੁਹਾਨੂੰ ਹਰਾਨੀ ਦੀ ਗੱਲ ਜਿਹੜੀ ਦੱਸਣ ਲੱਗਿਆ ਤਾਂ ਸਰਕਾਰ ਸਾਡੀ ਬਣ ਗਈ ਮੈਂ ਮੰਤਰੀ ਜੀ ਲਵੇ ਗਿਆ ਕਿ ਉੱਥੇ ਸਾਡੇ 14 ਪਿੰਡਾਂ 'ਚ ਵਾਸੀ ਨਹੀਂ ਕੋਈ ਚੱਲਦੀ ਤਾਂ ਮੰਤਰੀ ਜੀ ਮੰਨਣ ਨੂੰ ਤਿਆਰ ਨਾ ਹੋਏ ਕਹਿੰਦੇ ਵੀ ਉੱਥੇ ਤਾਂ ਐਡੀਆਂ ਵੱਡੀਆਂ ਹਸਤੀਆਂ ਰਹਿ ਲਈਆਂ ਤੇ ਉਹਨਾਂ ਪਿੰਡਾਂ 'ਚ ਬਸ ਕਿਵੇਂ ਨਹੀਂ ਚੱਲਦੀ ਹੋ ਮੈਂ ਕਹਾਂ ਜੀ ਪਤਾ ਕਰਾ ਲਓ ਤੁਸੀਂ ਤੇ ਜਦੋਂ ਪਤਾ ਕਰਾਇਆ ਵਾਸਤਵਚ ਉਹਥੇ ਬਸ ਨਹੀਂ ਚੱਲਦੀ ਸੀ ਸੋ ਉਹਨਾਂ ਵੀ ਸਾਰੇ ਪਿੰਡਾਂ ਦੇ ਵਿੱਚ ਬਸਾਂ ਚੱਲਦੀਆਂ ਹਨ ਅੱਜ ਮੈਨੂੰ ਇਹ ਦੱਸਦੇ ਖੁਸ਼ੀ ਹੈ ਕਿ ਹਣਕੇ ਲੈਰੇ ਦਾ ਕੋਈ ਪਿੰਡ ਐਸਾ ਨਹੀਂ ਹੈ ਜਿੱਥੇ ਬਸ ਸਰਵਿਸ ਨਹੀਂ ਸੋ ਇਹ ਦੋ ਬਸਾਂ ਚੱਲਣ ਦੇ ਨਾਲ ਹੋਰ ਵੀ ਲੋਕਾਂ ਨੂੰ ਜਿਹੜੀ ਬਸ ਸਰਵਿਸ ਦਾ ਫਾਇਦਾ ਮਿਲਣਾ ਚਾਹੀਦਾ ਉਹ ਮਿਲੇਗਾ ਸਰ ਇਹਨਾਂ ਖਜ਼ਾਨੇ ਦੀ ਕਿੰਨਾ ਭਜਨ ਪੈਣਾ ਹੈ